ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਿਹਾ। ਇੱਕ ਵੱਡੀ ਹਿੱਟ, ਉਨਟਾਰੀਉ ਟਰੰਪ ਦੇ ਪ੍ਰਸਤਾਵਿਤ ਟੈਰਿਫਾਂ ਦੁਆਰਾ ਅਸਪਸ਼ਟ ਤੌਰ ਤੇ ਪ੍ਰਭਾਵਿਤ ਹੋਵੇਗਾ, ਮਾਹਰਾਂ ਦਾ ਇਸ ਮਾਮਲੇ ਵਿੱਚ ਕੀ ਕਹਿਣਾ? ਕਾਰਲਟਨ ਯੂਨੀਵਰਸਿਟੀ ਦੇ ਇੱਕ ਕਾਰੋਬਾਰੀ ਪ੍ਰੋਫੈਸਰ ਦਾ ਕਹਿਣਾ ਕਿ ਜੇਕਰ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ donald trump ਸਾਰੇ ਕੈਨੇਡੀਅਨ ਸਮਾਨ ਤੇ ਪੱਚੀ ਫੀਸਦੀ ਟੈਰਿਫ ਲਾਉਣ ਦੀ ਧਮਕੀ ਤੇ ਅਮਲ ਕਰਦੇ ਨੇ, ਤਾਂ ਉਨਟਾਰੀਉ ਸੰਭਾਵਿਤ ਤੌਰ ਤੇ ਇਸ ਦਾ ਵੱਡਾ ਹਿੱਸਾ ਦੇਖਣ ਨੂੰ ਮਿਲੇਗਾ। ਸਪੋਰਟ ਸਕੂਲ ਆਫ ਬਿਜ਼ਨਸ ਦੇ ਇੱਕ ਐਸੋਸੀਏਟ ਆਫੀਸਰ ਇਆਨ ਲੀ ਨੇ ਇਸ ਹਫ਼ਤੇ ਦੇ ਸ਼ੁਰੂ ਵਿੱਚ ਇੱਕ ਨਿਊਜ਼ ਚੈਨਲ ਨੂੰ ਦੱਸਿਆ ਕਿ ਇਹ ਦੱਖਣੀ ਉਨਟਾਰੀਉ ਉੱਤੇ ਇੱਕ ਅਵਿਸ਼ਵਾਸਯੋਗ ਤੌਰ ਤੇ ਕੇਂਦਰਿਤ ਪ੍ਰਭਾਵਿਤ ਇੱਕ ਅਸਪਸ਼ਟ ਅਤੇ ਕੇਂਦਰਿਤ ਪ੍ਰਭਾਵ ਪਾਉਣ ਵਾਲਾ ਹੈ। ਉਨਟਾਰੀਉ ਇੱਕ ਵੱਡੀ ਹਿੱਟ ਲੈਣ ਜਾ ਰਿਹਾ ਹੈ। ਟਰੰਪ ਦੇ ਜਨਵਰੀ ਵਿੱਚ ਅਹੁਦੇ ਦੀ ਸਹੁੰ ਚੱਕਣ ਤੇ ਕੈਨੇਡਾ ਅਤੇ ਮੈਕਸੀਕੋ ਤੋਂ ਹੋਣ ਵਾਲੀ ਸਾਰੀ ਚੀਜ਼ਾਂ ਦੀ ਖਰੀਦ ਤੇ ਇਹ ਨਵੇਂ ਟੈਕਸ ਲਾਉਣ ਦੀ ਸਹੁੰ ਖਾਧੀ ਸੀ। ਉਸਨੇ ਕਿਹਾ ਕਿ ਟੈਰਿਫ ਉਦੋਂ ਤੱਕ ਲਾਗੂ ਰਹੇਗਾ ਜਦੋਂ ਤੱਕ ਗੁਆਂਢੀ ਦੇਸ਼ ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਅਤੇ ਨਸ਼ਿਆਂ ਦੇ ਪ੍ਰਵਾਹ ਨੂੰ ਰੋਕਣ ਵਿੱਚ ਮਦਦ ਨਹੀਂ ਕਰਦੇ। ਲੀ ਨੇ ਕਿਹਾ ਕਿ ਜੇਕਰ ਇਦਾਂ ਹੁੰਦਾ ਹੈ ਤਾਂ ਪਹਿਲਾਂ ਸਭ ਤੋਂ ਵੱਧ ਮਹੱਤਵਪੂਰਨ ਨਤੀਜਾ ਕੈਨੇਡੀਅਨ ਡਾਲਰ ਤੇ ਪਵੇਗਾ। ਲੀ ਨੇ ਕਿਹਾ ਕਿ ਡਾਲਰ ਪੱਥਰ ਵਾਂਗ ਟੁੱਟਣ ਜਾ ਰਿਹਾ ਤੇ ਇਹ ਇੱਕ ਘਾਤਕ ਗਿਰਾਵਟ ਹੋਵੇਗੀ। ਉਹਨਾਂ ਨੇ ਕਿਹਾ ਕਿ ਕੈਨੇਡਾ ਆਪਣੇ ਕੁੱਲ ਘਰੇਲੂ ਪੈਦਾਵਾਰ ਦਾ ਤੀਜਾ ਹਿੱਸਾ ਦਰਾਮਦ ਕਰਦਾ ਹੈ ਤੇ ਹਰ ਵਿਅਕਤੀ ਡਾਲਰ ਦੇ ਡਿੱਗਣ ਨਾਲ ਪ੍ਰਭਾਵਿਤ ਮਹਿਸੂਸ ਕਰੇਗਾ। ਹਰ ਆਖਰੀ ਜੀਵਤ ਸਾਹ ਲੈਣ ਵਾਲੇ ਕੈਨੇਡੀਅਨ ਨੂੰ ਮਾਰਿਆ ਜਾਵੇਗਾ, ਕਿਉਂਕਿ ਜਦੋਂ ਤੱਕ ਉਹ ਖਰੀਦਦੇ ਨੇ ਉਹਨਾਂ ਨੂੰ, ਉਹ ਉਦੋਂ ਤੱਕ ਮਰਦੇ ਹੀ ਰਹਿਣਗੇ। ਉਨਟਾਰੀਉ ਵਿੱਚ ਆਟੋ ਉਦਯੋਗ ਵਿੱਚ ਵੱਡੇ ਪੱਧਰ ਤੇ ਛਾਂਟੀ ਵੀ ਹੋ ਸਕਦੀ ਹੈ। ਉਹਨੇ ਅੱਗੇ ਕਿਹਾ ਕਿ ਇਹ ਕਦਮ ਨਾਲ ਉਨਟਾਰੀਉ ਦੇ ਆਟੋ ਨਿਰਮਾਣ ਖੇਤਰ ਵਿੱਚ ਛਾਂਟੀ ਹੋਣ ਦੀ ਸੰਭਾਵਨਾ ਹੈ। ਉਸਨੇ ਕਿਹਾ ਕਿ ਉਸ ਵਿਸ਼ਾਲਤਾ ਦਾ ਇੱਕ ਟੈਰਿਫ ਉਨਟਾਰੀਉ ਪਲਾਂਟਾਂ ਅਤੇ ਆਟੋ ਪਾਰਟਸ ਖਰੀਦਣ ਵਾਲੀ ਅਮਰੀਕੀ ਕੰਪਨੀਆਂ ਨੂੰ ਤੁਰੰਤ ਬਦਲਵੇਂ ਸਪਲਾਇਰਾਂ ਦੀ ਖੋਜ ਕਰਨ ਲਈ ਮਜਬੂਰ ਕਰੇਗਾ। ਪੱਚੀ ਫੀਸਦੀ ਕੈਨੇਡਾ ਤੋਂ ਉਹਨਾਂ ਉਤਪਾਦਾਂ ਨੂੰ ਗੈਰ ਆਰਥਿਕ ਬੇਮੁਕਾਬਲਾ ਬਣਾ ਦੇਣਗੇ, ਉਹ ਕੈਨੇਡਾ ਤੋਂ ਖਰੀਦਣਾ ਬੰਦ ਕਰ ਦੇਣਗੇ, ਉਹਨਾਂ ਨੇ ਦੱਸਿਆ। ਤਾਂ ਕੀ ਹੋਵੇਗਾ? ਉਨਟਾਰੀਓ ਕੰਪਨੀਆਂ ਉਹ ਤੁਰੰਤ ਲੋਕਾਂ ਨੂੰ ਨੌਕਰੀਆਂ ਤੋਂ ਕੱਢਣ ਲਈ ਐਮਰਜੈਂਸੀ ਯੋਜਨਾਵਾਂ ਲਾਗੂ ਕਰਨਗੀਆਂ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਸਭ ਤੋਂ ਵੱਡੇ ਸੂਬੇ ਵਿੱਚ ਉਹਨਾਂ ਛਾਂਟੀ ਦੇ ਪ੍ਰਭਾਵ ਕੈਨੇਡੀਅਨ ਅਰਥਚਾਰੇ ਨੂੰ ਪ੍ਰਭਾਵਿਤ ਕਰਨਗੇ। ਲੀ ਨੇ ਕਿਹਾ ਕਿ ਮੈਂ ਇਹ ਦੇਖ ਨਹੀਂ ਸਕਦਾ ਸਾਨੂੰ ਕਿਵੇਂ ਮੰਦੀ ਵਿੱਚ ਧੱਕਿਆ ਜਾਵੇਗਾ।
ਕੈਨੇਡੀਅਨ ਚੈਂਬਰ ਆਫ ਕਮਰਸ ਦੇ ਰਣਨੀਤੀ ਨੀਤੀ ਗਲੋਬਲ ਭਾਈਵਾਲ ਉਪ ਪ੍ਰਧਾਨ ਕੈਥੀਨ ਫੋਰਟਿਨ ਲੈਫੇਰੇ ਨੇ ਕਿਹਾ ਹੈ ਕਿ ਉਹ ਇਸ ਧਮਕੀ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੇ ਨੇ। ਮੈਨੂੰ ਲੱਗਦਾ ਕਿ ਅਸੀਂ ਸਾਰੇ ਇਹ ਮੁਲਾਂਕਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸਲ ਵਿੱਚ ਇਹੋ ਜਿਹਾ ਦਿਖਾਈ ਦੇਵੇਗਾ। ਇਹ ਦੱਸਣਾ ਮੁਸ਼ਕਿਲ ਹੈ ਕਿ ਇੱਕ ਇਹ ਰਣਨੀਤੀ ਜਾਂ ਫਿਰ ਅਸਲ ਵਿੱਚ ਪੱਚੀ ਪ੍ਰਤੀਸ਼ਤ ਟੈਰਿਫ ਨੂੰ ਦੇਖ ਰਹੇ ਹਾਂ ਤੇ ਪਰ ਸਾਨੂੰ ਉਹ ਗੰਭੀਰਤਾ ਨਾਲ ਲੈਣਾ ਚਾਹੀਦਾ। ਉਹਨਾਂ ਨੇ ਦੱਸਿਆ ਕਿ ਚੈਂਬਰ ਦੇ ਬਿਜ਼ਨਸ ਡੇਟਾ ਲੈਬ ਦੁਆਰਾ ਲਿਖੀ ਗਈ ਇੱਕ ਤਾਜ਼ਾ ਰਿਪੋਰਟ ਵਿੱਚ ਪਾਇਆ ਗਿਆ ਕਿ ਦਸ ਪ੍ਰਤੀਸ਼ਤ ਟੈਰਿਫ ਦੇ ਨਤੀਜੇ ਵਜੋਂ ਕੈਨੇਡਾ ਵਿੱਚ ਉਤਪਾਦਕਾਂ ਵਿੱਚ ਘੱਟੋ-ਘੱਟ ਇੱਕ ਪ੍ਰਤੀਸ਼ਤ ਕਮੀ ਆਵੇਗੀ। ਅਸੀਂ ਇਸ ਤੋਂ ਦੋ ਢਾਈ ਵਾਰ ਗੱਲ ਕਰ ਚੁੱਕੇ ਹਾਂ ਤੇ ਇਸ ਲਈ ਤੁਸੀਂ ਜਾਣਦੇ ਹੋ ਕਿ ਅਸੀਂ ਅਗਵਾਈ ਕਰ ਰਹੇ ਹਾਂ। ਜੇਕਰ ਅਜਿਹਾ ਹੁੰਦਾ ਤਾਂ ਮੰਦੀ ਦੀ ਸਥਿਤੀ ਵਿੱਚ ਆਪਾਂ ਆ ਜਾਵਾਂਗੇ। ਉਹਨਾਂ ਨੇ ਕਿਹਾ ਕਿ ਇਸ ਦਾ ਅਸਰ ਸਿੱਧਾ ਸਰਹੱਦਾਂ ਦੇ ਦੋਵੇਂ ਪਾਸੇ ਮਹਿਸੂਸ ਕੀਤਾ ਜਾਵੇਗਾ। ਉਨਟਾਰੀਓ ਦੇ ਸੰਦਰਭ ਦੇ ਵਿੱਚ ਅਸੀਂ ਜਾਣਦੇ ਕਿ ਉਨਟਾਰੀਓ ਸਤਾਰਾਂ ਰਾਜਾਂ ਲਈ ਇੱਕ ਪ੍ਰਮੁੱਖ ਨਿਰਯਾਤ ਸਥਾਨ ਹੈ। ਇਸ ਤੇ ਨਾ ਸਿਰਫ ਉਨਟਾਰੀਓ ਵਿੱਚ ਖਪਤਕਾਰ ਤੇ ਕਾਰੋਬਾਰੀਆਂ ਲਈ ਨਤੀਜੇ ਹੋਣਗੇ, ਸਗੋਂ ਅਮਰੀਕਾ ਵਿੱਚ ਉਹਨਾਂ ਖਪਤਕਾਰਾਂ ਤੇ ਕਾਰੋਬਾਰਾਂ ਤੇ ਵੀ ਇਹ ਨਤੀਜੇ ਦੇਖਣ ਨੂੰ ਮਿਲਣਗੇ ਜੋ ਜ਼ਿਆਦਾਤਰ ਉਨਟਾਰੀਓ ਦੇ ਉੱਪਰ ਭਰੋਸਾ ਕਰਦੇ ਨੇ। ਉਹਨਾਂ ਨੇ ਕਿਹਾ ਕਿ ਸਥਿਤੀ ਨੂੰ ਘੱਟ ਕਰਨ ਲਈ ਸਾਰੇ ਵਿਕਲਪ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ। ਮੈਨੂੰ ਲੱਗਦਾ ਕਿ ਸਾਨੂੰ ਅਸਲ ਵਿੱਚ ਗੰਭੀਰਤਾ ਦੇ ਨਾਲ ਦੇਖਣ ਦੀ ਜ਼ਰੂਰਤ ਹੈ ਕਿ ਅਸੀਂ ਕੀ ਨਿਰੰਤਰ ਕਰ ਸਕਦੇ ਹਾਂ, ਉਸਨੇ ਨੋਟ ਕੀਤਾ। ਟਰੰਪ ਦੀ ਧਮਕੀ ਨੂੰ ਹਕੀਕਤ ਬਣਨ ਤੋਂ ਰੋਕਣ ਲਈ ਲੀ ਨੇ ਕਿਹਾ ਕਿ ਰਾਜਨੀਤਿਕ ਨੇਤਾਵਾਂ ਨੂੰ ਸਰਗਰਮ ਸਿਰ ਵਾਲੇ ਜਵਾਬ ਤੋਂ ਬਚਣ ਅਤੇ ਰਣਨੀਤਕ ਦੀ ਜਿੱਥੇ ਜ਼ਿਆਦਾ ਜ਼ਰੂਰਤ ਹੈ। ਸੰਵਾਦ ਖੋਲ੍ਹੋ ਤੋਂ ਪਤਾ ਲੱਗਦਾ ਕਿ ਟਰੰਪ ਸਾਡੇ ਤੋਂ ਕੀ ਚਾਹੁੰਦੇ ਨੇ। ਮੈਂ ਲੰਮੇ ਸਮੇਂ ਤੋਂ ਉਸ ਦਾ ਅਨੁਸਰਨ ਕਰ ਰਿਹਾ ਕਿ ਸਾਨੂੰ ਕਈ ਵਾਰ ਸੁਰੱਖਿਅਤ ਉਦਯੋਗਾਂ ਬਾਰੇ ਗੱਲਬਾਤ ਕਰਨੀ ਚਾਹੀਦੀ ਹੈ। ਮੈਂ ਡੇਅਰੀ ਬਾਰੇ ਗੱਲ ਕਰ ਰਿਹਾ, ਮੈਂ ਟੈਲੀਕਾਮ ਬਾਰੇ ਵੀ ਗੱਲ ਕਰ ਰਿਹਾ। ਪ੍ਰੀਮੀਅਰ ਡਬ ਡੱਗ ਫੋਰਡ ਦੀ ਭੂਮਿਕਾ ਦੇ ਉੱਪਰ ਵੀ ਜਿੱਥੇ ਗੱਲਬਾਤ ਉੱਠ ਕੇ ਆਈ ਹੈ, ਲੀ ਨੇ ਕਿਹਾ ਕਿ ਉਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਟਰੰਪ ਪ੍ਰਸ਼ਾਸਨ ਵੱਲੋਂ ਕਿਸੇ ਵੀ ਗੱਲ ਵਿੱਚ ਪ੍ਰਮੁੱਖ ਭੂਮਿਕਾ ਨਿਭਾਉਣਾ ਮਹੱਤਵਪੂਰਨ ਹੋਵੇਗਾ। ਉਹ ਕੈਨੇਡਾ ਦੇ ਸਭ ਤੋਂ ਵੱਡੇ, ਸਭ ਤੋਂ ਸ਼ਕਤੀਸ਼ਾਲੀ ਅਤੇ ਸਭ ਤੋਂ ਮਹੱਤਵਪੂਰਨ ਸੂਬੇ ਦੇ ਪ੍ਰੀਮੀਅਰ। ਲੀ ਨੇ ਇਹ ਗੱਲ ਦੱਸੀ ਹੈ ਕਿ ਮੈਨੂੰ ਲੱਗਦਾ ਕਿ ਪ੍ਰੀਮੀਅਰ ਡੱਗ ਫੋਰਡ ਟਰੰਪ ਦੇ ਆਲੇ ਦੁਆਲੇ ਦੇ ਲੋਕਾਂ ਦੁਆਰਾ ਸਤਿਕਾਰਿਆ ਜਾਵੇ, ਕਿਉਂਕਿ ਉਹ ਵਿਚਾਰਧਾਰਕ ਤੌਰ ਤੇ ਵਧੇਰੇ ਸਧਾਰਨ ਨੇ, ਕਾਰੋਬਾਰੀ ਪੱਖੀ ਹਨ। ਪਿਛਲੇ ਹਫ਼ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੱਗ ਫੋਰਡ ਨੇ ਨੋਟ ਕੀਤਾ ਕਿ ਉਨਟਾਰੀਓ ਹਰ ਸਾਲ ਅਮਰੀਕਾ ਨਾਲ ਲਗਭਗ ਪੰਜ ਸੌ ਬਿਲੀਅਨ ਡਾਲਰ ਦਾ ਵਪਾਰ ਕਰਦਾ ਹੈ। ਪ੍ਰੀਮੀਅਰ ਨੇ ਪ੍ਰਸਤਾਵਿਤ ਟੈਰਿਫ ਨੂੰ ਸਭ ਤੋਂ ਵੱਡਾ ਖਤਰਾ ਦੱਸਿਆ, ਸਾਨੂੰ ਸਾਡੇ ਨਜ਼ਦੀਕੀ ਦੋਸਤਾਂ ਤੇ ਸਹਿਯੋਗੀਆਂ ਤੋਂ ਮਿਲਿਆ। ਫੋਰਡ ਨੇ ਕਿਹਾ ਕਿ ਇਹ ਇਸ ਤਰ੍ਹਾਂ ਹੈ ਕਿ ਜਿਵੇਂ ਕੋਈ ਪਰਿਵਾਰ ਦੇ ਮੈਂਬਰ ਤੁਹਾਡੇ ਦਿਲ ਤੇ ਛੁਰਾ ਮਾਰ ਰਹੇ ਹੋਣ। ਪ੍ਰਧਾਨ ਮੰਤਰੀ ਨੇ ਟੈਰਿਫ ਦੀਆਂ ਧਮਕੀਆਂ ਤੇ ਚਰਚਾ ਕਰਨ ਲਈ ਬੁੱਧਵਾਰ ਨੂੰ ਐਮਰਜੈਂਸੀ ਦੀ ਪਹਿਲੀ ਮੰਤਰੀਆਂ ਦੀ ਮੀਟਿੰਗ ਦੌਰਾਨ ਫੋਰਡ ਸਮੇਤ ਕੈਨੇਡਾ ਦੇ ਪ੍ਰੀਮੀਅਰਾਂ ਨਾਲ ਮੁਲਾਕਾਤ ਕੀਤੀ। ਲੀ ਨੇ ਕਿਹਾ ਕਿ ਮੈਨੂੰ ਲੱਗਦਾ ਕਿ ਪ੍ਰੀਮੀਅਰ ਡਗ ਫੋਰਡ, ਇਹ ਬਿਲਕੁਲ ਜ਼ਰੂਰੀ ਹੈ ਕਿ ਉਹ ਇਸ ਗੱਲ ਵਿੱਚ ਪ੍ਰਧਾਨ ਮੰਤਰੀ ਟਰੂਡੋ ਨਾਲ ਮੁੱਖ ਭੂਮਿਕਾ ਨਿਭਾਉਣਗੇ। ਉਹਨਾਂ ਨੂੰ ਆਪਣੇ ਕਿਸੇ ਵੀ ਮਤਭੇਦ ਨੂੰ ਕਿਸੇ ਪਾਸੇ ਰੱਖਣਾ ਹੋਵੇਗਾ। ਉਹਨਾਂ ਕਿਹਾ ਕਿ ਕੈਨੇਡਾ ਦੇ ਵੱਡੇ ਭਲੇ ਲਈ ਉਹਨਾਂ ਨੂੰ ਇੱਕ ਪਾਸੇ ਹੀ ਰੱਖਣਾ ਪਵੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।